ਕੀ ਡਿਮਾਂਡ ਡਮੂੰਡ ਆ ਬਾਈ ਜਿਵੇਂ ਹਨਾ ਜਿਸ ਹਿਸਾਬ ਨਾਲ ਖਾਲ 1 ਲੱਖ ਦੀ।
ਇਹ ਲੱਖ ਰੁਪਏ ਦੇ ਦਾਂਗੇ।
ਹਾਂ
ਵਾ ਕਿਤੇ ਸਪੋਰਟਲੈਸ ਨਹੀਂ ਹੈ, ਜਮਾਂ ਹੀ ਦਾਗ ਤੋਂ ਬਿਨਾ ਬੱਚਾ ਵਾ, ਕਿਤੇ ਕੰਨਾਂ 'ਚ ਵੀ ਨਹੀਂ ਮਾੜੀ ਜਿਹੀ ਫੁਲਕਾਰੀ ਵੀ।
ਠੀਕ ਆ ਬਾਈ। ਹਾਂ, ਜਮਾ ਸਪੋਰਟਲੈਸ ਦਿੱਤਾ ਹਨਾ। ਤੇ ਇਹਦੇ ਬਾਈ ਹੁਣ ਗਾਂਹ ਅੱਗੇ ਘੋੜੀ ਕਿਵੇਂ ਵੀ ਗੱਭਣ ਕੇ?
ਗੱਭਣ ਆ ਵੀਰੇ, 2 ਮਹੀਨਿਆਂ ਦਾ ਬੱਚਾ ਹੋ ਗਿਆ ਵਾ। 4-5 ਪਹਿਲਾਂ ਬਸ਼ੇਰੀਆਂ ਆਈਆਂ, ਕੋਕਰੀ ਖੜੀਆਂ ਵਾ, 63 64 ਇੰਚ ਦੀਆਂ ਬਸ਼ੇਰੀਆਂ ਨੁਕਰੀਆਂ ਕੋਕਰੀ ਉਹਨਾਂ ਦੇ ਘਰੇ ਜਿਹਨਾਂ ਕੋਕਰੀਆਂ ਪਰ ਲਈ ਆ।
ਠੀਕ ਠੀਕ ਹੈ ਬਾਈ, ਠੀਕ ਹੈ ਬਾਈ,
ਤੇ ਕੋਕਰੀ ਜਿਹੜਾ ਬਸ਼ੇਰਾ ਵਾ ਨਵਾਂ ਉਹਦੇ ਹੀ ਆ ਪੂਰੇ ਨੂੰ ਉਹ ਵੀ ਆ, ਬਹੁਤ ਸੋਹਣੀ ਤੁਰਦੀ ਆ, 40 ਦੀ ਸਪੀਡ ਤੋਂ ਚੱਲਦੀ ਆ।
ਠੀਕ ਹੈ।
ਆ ਵੀ ਬਹੁਤ ਚੰਗਾ ਤੁਰਦੀ ਆ, ਪਰ ਇਹ ਆਪਾਂ ਕੱਢ ਦਿੰਦੇ ਆ, ਆਪਾਂ ਸਿਰਫ ਘਰੇ ਰੱਖੀ ਦੀ।
ਮਿੱਤਰੋ, ਸਵਾਗਤ ਆ ਆਪਣੇ ਚੈਨਲ ਤੇ। ਅੱਜ ਆਪਾਂ ਪਹੁੰਚੇ ਹਾਂ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਗਾਲਬ ਕਲਾਂ। ਤੇ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕੁਝ ਸੇਲ ਵਾਲੇ ਜਾਨਵਰ ਦਿਖਾਵਾਂਗੇ ਤੇ ਬਾਕੀ ਬਾਈ ਦਾ ਸਟੱਡ ਫਾਰਮ ਵੀ ਦਿਖਾਵਾਂਗੇ। ਬੜੇ ਸੋਹਣੇ ਜਿਹੇ ਤਰੀਕੇ ਨਾਲ ਬਾਈ ਨੇ ਬਣਾਇਆ ਹੋਇਆ ਤੇ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਬਾਈ ਹੁਣੀ ਹਿੰਦੇ ਉਹਨਾਂ ਦਾ ਜਿਹੜਾ ਸਟੱਡ ਫਾਰਮ ਆ ਤੇ ਅਕਸਰ ਆਪਾਂ ਮੁਕਤਸਰ ਮੇਲਿਆਂ ਤੇ ਜਾਂ ਜਗਰਾਉਂ ਮੇਲਿਆਂ ਤੇ ਬਾਈ ਨੂੰ ਆਪਾਂ ਮਿਲਦੇ ਰਹਿੰਦੇ ਆ। ਤੇ ਆਪਾਂ ਵੀਡੀਓ ਦੇ ਵਿੱਚ ਜਿੰਨੇ ਵੀ ਜਾਨਵਰ ਦਿਖਾਵਾਂਗੇ ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਣਾ। ਇਹਦੇ ਵੀਰੇ ਪਹਿਲਾਂ ਤਾਂ ਸਵਾਗਤ ਕਰਦੇ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਵਾਸਤੇ।
ਤੇ ਬਾਈ ਵੀ ਕਿੰਨੇ ਜਾਨਵਰ ਰਹਿੰਦੇ ਬਾਈ ਇਸ ਜਿਹੜੇ?
ਆਪਣੇ ਕੋਲੇ 2 ਚੰਬੀਆਂ ਘੋੜੀਆਂ ਵਾ, ਇੱਕ ਖਾਲੀ ਇੱਕ ਗੱਭਣ ਆ ਤੇ ਇੱਕ ਮਾਰਵਾੜੀ ਆ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ। ਕਹਿੰਦੇ ਵੀਰੇ ਪਹਿਲਾਂ ਤਾਂ ਆਪਾਂ ਪ੍ਰੋਪਰ ਲੋਕੇਸ਼ਨ ਦੱਸ ਦਈਏ ਵੀ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ ਬਾਈ ਆਪਾਂ ਹਨਾ।
ਲੋਕੇਸ਼ਨ ਆਪਣੀ ਗਾਲਬ ਕਲਾਂ ਪਿੰਡ ਆ, ਤਹਿਸੀਲ ਜਗਰਾਵਾਂ, ਜ਼ਿਲ੍ਹਾ ਲੁਧਿਆਣਾ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ,
ਤੇ ਬਾਈ ਆਜੋ ਹਨਾ ਆਪਾਂ ਇਹ ਜਿਹੜੇ ਸੇਲ ਵਾਲੇ ਜਾਨਵਰ ਜਿਹੜੇ ਤਿੰਨ ਜਾਨਵਰ ਹਨਾ, ਬਾਕੀ ਟੋਟਲ ਕਿੰਨੇ ਜਾਨਵਰ ਰਹਿੰਦੇ ਬਾਈ ਆਪਣੇ ਫਾਰਮ ਤੇ?
ਆਪਣੇ ਕੋਲੇ 8-9 ਜਾਨਵਰ ਆ।
ਠੀਕ ਆ ਬਾਈ।
ਹਾਂਜੀ,
ਯਾਨੀ ਕਿ ਕਿਵੇਂ ਬਰੀਡਿੰਗ ਦਾ ਕੰਮ ਆ ਕਿ ਵਪਾਰ ਦਾ ਕੰਮ ਆ?
ਬਰੀਡਿੰਗ ਦਾ ਆ ਹੁਣ ਨੁਕਰੀਆਂ ਬਰੀਡਿੰਗ ਤੇ ਲਾਈਆਂ ਹੋਈਆਂ ਆਪਣੇ ਕੋਲੇ।
ਠੀਕ ਆ ਬਾਈ।
ਹਾਂਜੀ,
ਯਾਨੀ ਕਿ ਮਾੜਾ ਮਾੜਾ ਮੋਟਾ ਜਿਵੇਂ ਕਰ ਵੀ ਲੈਣੇ ਜਿਵੇਂ ਵਪਾਰ ਦਾ ਹਨਾ।
ਹਾਂ ਵਿੱਚੋਂ ਜਿਵੇਂ ਹੁਣ ਆਹ ਵਿੱਚੋਂ ਕੱਢਣੀਆਂ ਵਾ 4-5, ਉਦੋਂ ਬਾਅਦ ਬਰੀਡਿੰਗ ਤੇ ਹੀ ਆ, ਬੱਚੇ ਕਰਾਂਗੇ।
ਬਸ ਠੀਕ ਆ ਬਾਈ। ਕਹਿੰਦੇ ਆਓ ਵੀਰੇ ਆਪਾਂ ਇਹਦੇ ਬਾਰੇ ਦੱਸ ਦਈਏ ਹਨਾ। ਪਹਿਲਾਂ ਜਿਹੜੀ ਇੱਕ ਨੰਬਰ ਦੀ ਖੜੀ ਆ ਹਨਾ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਆਪ ਡੋਡਾਂ ਵਾਲੇ ਦੀ ਆ, ਅਲੀ ਦੀ, ਡੋਡਾਂ ਵਾਲੇ ਦੀ, ਤੇ ਇਹ ਤਕਰੀਬਨ 8-9 ਸਾਲ ਦੀ ਹੈਗੀ ਆ।
ਠੀਕ ਆ ਬਾਈ, ਠੀਕ ਆ ਬਾਈ। 8-9 ਸਾਲ ਦੀ ਬਾਈ।
ਹਾਂਜੀ, ਇਹਦੀਆਂ 4-5 ਪਹਿਲਾਂ ਬਸ਼ੇਰੀਆਂ ਆਈਆਂ, ਕੋਕਰੀ ਖੜੀਆਂ ਵਾ, 63 64 ਇੰਚ ਦੀਆਂ ਬਸ਼ੇਰੀਆਂ ਨੁਕਰੀਆਂ ਕੋਕਰੀ ਉਹਨਾਂ ਦੇ ਘਰੇ ਜਿਹਨਾਂ ਕੋਕਰੀਆਂ ਪਰ ਲਈ ਆ।
ਬਾਈ ਇਹ ਠੀਕ ਠੀਕ ਆ ਬਾਈ, ਠੀਕ ਆ ਬਾਈ,
ਤੇ ਕੋਕਰੀ ਜਿਹੜਾ ਬਸ਼ੇਰਾ ਵਾ ਨਵਾਂ ਉਹਦੇ ਹੀ ਆਹ ਬੱਚਾ ਵਾ, ਤੇ ਗਾਂ ਗੱਬਣ ਵੀ ਉਹ ਤੋਂ ਆ।
ਠੀਕ ਆ ਬਾਈ। ਤੇ ਦਰਸ਼ਕ ਵੀਰੋ, ਜਾਣੀ ਕਿ ਆਪਾਂ ਹਨਾ ਪਿਛਲੇ ਦਿਨੀ ਆਪਾਂ ਬਾਦਲ ਜਿਹੜਾ ਫਲਮਾਇਆ ਸੀ ਕੋਕਰੀ ਕਲਾਂ ਵਾਲਾ, ਤੇ ਉਹਦਾ ਜਿਹੜਾ ਪਹਿਲਾ ਰਿਜ਼ਲਟ ਆ, ਤੇ ਵੈਸੇ ਜਾਣੀ ਕਿ ਸਬੱਬ ਕੁਦਰਤੀ ਦੇਖੋ ਕਿਵੇਂ ਬਣਿਆ ਹਨਾ। ਤੇ ਬੱਚੇ ਦੇ ਕਹਿੰਦੇ ਬਈ ਬੱਚਾ ਵੀ ਬਹੁਤ ਸੋਹਣਾ ਦਿੱਤਾ ਨੇ ਹਨਾ।
ਹਾਂਜੀ, ਬਹੁਤ ਜ਼ਿਆਦਾ ਸਿਰਾ, ਪੂਰਾ ਸਿਰਾ ਬੱਚਾ ਵਾ, ਕਿਤੇ ਸਪੋਰਟਲੈਸ ਨਹੀਂ ਹੈ, ਜਮਾਂ ਹੀ ਦਾਗ ਤੋਂ ਬਿਨਾ ਬੱਚਾ ਵਾ, ਕਿਤੇ ਕੰਨਾਂ 'ਚ ਵੀ ਨਹੀਂ ਮਾੜੀ ਜਿਹੀ ਫੁਲਕਾਰੀ ਵੀ।
ਹਾਂ ਠੀਕ ਆ ਬਾਈ। ਹਾਂ, ਜਮਾ ਸਪੋਰਟਲੈਸ ਦਿੱਤਾ ਹਨਾ। ਤੇ ਇਹਦੇ ਬਈ ਹੁਣ ਗਾਂਹ ਅੱਗੇ ਘੋੜੀ ਕਿਵੇਂ ਵੀ ਗੱਭਣ ਕੇ
ਗੱਭਣ ਆ ਵੀਰੇ, 2 ਮਹੀਨਿਆਂ ਦਾ ਬੱਚਾ ਹੋ ਗਿਆ ਵਾ ਤੇ 15 ਦਿਨ ਘੱਟ ਘੋੜੀ ਗੱਭਣ ਆ, 2 ਮਹੀਨਿਆਂ ਤੋਂ।
ਪਿਛਲੇ ਦੇ ਵਿੱਚ ਮਿਲੀ ਵੀ ਹਨਾ।
ਹਾਂ, ਸਿੱਲੇ ਜੀ ਮਿਣੀ ਹੋਈ ਮਿਲੀ ਘੋੜੀ ਵੀਰੇ 60 ਇੰਚ ਦੀ ਆ।
ਕੀ ਬਈ ਹਾਈਟ ਹੂਈਟ ਕੀ ਹੈ ਜਿਵੇਂ ਆਪਾਂ ਅੰਦਾਜ਼ਾ ਮਿਣਿਆ?
ਹਾਂਜੀ, ਬੱਚੇ ਇਹਦੇ 63 64 ਇੰਚ ਉੱਤੇ ਖੜੇ ਘੋੜੀ ਦੇ, ਕੋਕਰੀ ਖੜੇ ਆ ਇਹਦੇ ਬੱਚੇ, 4-5 ਬਸ਼ੇਰੀਆਂ ਖੜੀਆਂ।
60 ਇੰਚ ਦੀ ਹਨਾ। ਪਰ ਬਈ ਜਿਵੇਂ ਹਨਾ ਬੱਚੇ ਨੇ ਜਾਣੀ ਕਿ ਉਹ ਕੀਤਾ ਹੋਇਆ ਹਨਾ, ਬੱਚੀ ਜਾਣੀ ਕਿ ਪਿੱਛੇ ਘੋੜੀ ਹੈ ਬਹੁਤ ਖੁੱਲੀ ਹੈ ਬਾਈ ਹਨਾ।
ਘੋੜੀ ਖੁੱਲੀ ਬਾਡੀ ਦੀ ਰਿਜ਼ਲਟ ਬਹੁਤ ਜ਼ਿਆਦਾ ਸਿਰਾ ਲਾਉਂਦੀ ਆ। ਆ ਆਪਣੇ ਕੋਲੇ ਆ ਕੇ ਬਸ਼ੇਰਾ ਦਿੱਤਾ, ਉਹਨਾਂ ਦੇ ਘਰੇ 7 ਦਿੱਤੇ, 7 ਬਸ਼ੇਰੀਆਂ ਦਿੱਤੀਆਂ, ਆਪਣੇ ਘਰੇ ਆ ਕੇ ਬਸ਼ੇਰਾ ਦਿੱਤਾ।
ਵਿਸ਼ੇਰੀ ਠੀਕ ਆ ਬਾਈ ਹਨਾ। ਤੇ ਚਲੋ ਹਨਾ ਬਾਈ ਗੱਬਣ ਗੱਬਣ ਹਿੰਦੇ ਬਈ ਚੈੱਕ ਪਾਸ ਆ ਹੁਣ?
ਨਾ ਪਤਾ ਇਹ। ਹਾਂ, ਚੈੱਕ ਪਾਸ ਆ ਬਈ।
ਚੈੱਕ ਪਾਸ ਆ ਹਨਾ?
ਚੈੱਕ ਪਾਸ, ਚੈੱਕ ਕਰਾ ਕੇ, ਜੇ ਨਾ ਚੈੱਕ ਹੋ ਫਿਰ ਖਾਲੀ ਵੇਚ ਦੇਵਾਂਗੇ ਆਪਾਂ।
ਹਾਂ ਬਿਲਕੁਲ, ਵਧੀਆ ਗੱਲ ਆ ਹਨਾ ਬਈ।
ਹਾਂ ਹਾਂਜੀ, ਚੈੱਕ ਕਰਾ ਕੇ ਪਹਿਲਾਂ।
ਕੋਈ ਵੀਰ ਜਦੋਂ ਬਈ ਸੌਦਾ ਕਰੂਗਾ ਹਨਾ, ਉਹ ਆਪਦਾ ਚੈੱਕ ਆਪਦੇ ਡਾਕਟਰ ਤੋਂ ਕਰਾ ਸਕਦਾ, ਕਿਉਂਕਿ ਇਹ ਚੀਜ਼ ਹਨਾ ਸਾਹ ਵਾਲੇ ਜਾਨਵਰ ਆ ਹਨਾ, ਅਗਲਾ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਪ੍ਰੋਪਰ ਹਨਾ।
ਹੱਟ ਜਾ, ਹਟ ਜਾ ਰਾਣੋ,
ਤੇ ਬਾਕੀ ਦੱਸਣ ਲੱਗ ਜਾਂਦੀ ਘੋੜੀ ਜਿਵੇਂ ਹਨਾ, ਤੇ ਇੱਕ ਵਾਰੀ ਮੈਂ ਬਾਈ ਨੂੰ ਕਹਿ ਦੂੰਗਾ ਵੀ ਦਿਖਾ ਦਿਓ ਹਨਾ ਵੀ ਪੂਰੀ ਜਾਣੀ ਕਿ ਪੂਰੇ ਖੁੱਲੇ ਬਾਡੇ ਬੂਦੇ ਦੀ।
ਹਟ ਜਾ ਰਾਣੋ, ਕੀ ਕਰੀ ਜਾਨੀ?
ਤੇ ਬਾਕੀ ਆਓ ਹਨਾ।
ਹਟ।
ਤੇ ਹਿੰਦੇ ਬਾਈ ਮੁੱਲ ਬਈ ਕਿ ਜੇ ਅੰਦਾਜ਼ਾ ਦੱਸਣਾ, ਅੰਦਾਜ਼ਾ ਦੱਸ ਦਿਓ ਬਾਈ ਕੀ ਹਨਾ।
ਮੁੱਲ ਫੋਨ ਤੇ ਵੀ ਦੱਸ ਵੀ ਸਕਦੇ ਆ ਆਪਾਂ, ਕੋਈ ਚੱਕਰ ਨਹੀਂ। ਅੰਦਾਜ਼ਾ 3.25 ਲੱਖ ਰੁਪਏ ਸੈੱਟ ਆ, ਤੇ ਜੇ ਵਛੇਰਾ ਛੱਡ ਕੇ ਜਾਣਾ ਵਾ, ਕੱਲੀ ਘੋੜੀ ਦਾ ਆਪਾਂ ਘਟਾ ਲਾਂਗੇ, ਲੱਖ ਰੁਪਏ ਹੋਰ ਘਟਾ ਦਾਂਗੇ।
ਠੀਕ ਆ ਬਾਈ, ਬਸ ਠੀਕ ਆ ਹਨਾ ਬਾਈ।
ਹਾਂ, ਨਹੀਂ ਲੈ ਕੇ ਆਣਾ, ਕੱਲੀ ਘੋੜੀ ਲੈ ਕੇ ਆਣੀ ਆ, ਕੱਲੀ ਘੋੜੀ ਦੇ ਦਾਂਗੇ।
ਜੇ ਕੋਈ ਬੰਦਾ ਬਸ਼ੇਰਾ ਖਰੀਦਦਾ ਏ ਤੇ ਉਹ ਫਿਰ ਉਹੀ ਜਿਹਾ ਮੁੱਲ ਕਰ ਲਾਂਗੇ ਹਨਾ।
ਹਾਂ, ਆਪਾਂ ਵਛੇਰਾ ਰੱਖ ਲਾਂਗੇ,
ਬਸ ਠੀਕ ਆ, ਉਹ ਹੋ ਜੂ ਮਾਨਦਾਨ ਜੇ ਕੋਈ ਬੰਦਾ ਆਉਂਦਾ ਵੀ ਆ।
ਮਾਨ ਤਾਨ ਵੀ ਪੂਰਾ ਕਰਾਂਗੇ ਯਾਰ।
ਬਿਲਕੁਲ ਹਨਾ ਵੀ, ਚਲੋ ਠੀਕ ਆ ਬਾਈ।
ਹਾਂਜੀ,
ਆ ਵੀ ਦਰ ਹਿੰਦੇ ਇਹਦੇ ਬਾਰੇ ਦੱਸੋ ਬਾਈ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਯਾਰ ਵੀਰੇ ਰਾਜਸਥਾਨ ਚੋਂ ਆਈ ਆ, ਇਹਨੂੰ ਆਪਣੇ ਇਹਦਾ ਕੁਝ ਨਹੀਂ ਪਤਾ ਕਿਹੜੀ ਲਾਈਨ ਚੋਂ ਕਿਵੇਂ ਆ।
ਠੀਕ ਠੀਕ ਹੈ ਬਾਈ,
ਘੋੜੀ ਕੱਦ ਕਾਠ ਚੰਗੀ ਸੀਗੀ, ਨਰੋਈ ਸੀਗੀ, ਆਪਣੇ ਕੋਲ ਥੋੜੀ ਟੁੱਟ ਗਈ ਆ, ਤੇ ਇਸ ਟਾਈਮ ਇਹ ਖਾਲੀ ਆ।
ਠੀਕ ਹੈ ਬਾਈ, ਉਹ ਠੀਕ ਹੈ ਵੀਰੇ, ਠੀਕ ਹੈ ਬਾਈ,
ਉਹ ਘੋੜਾ ਦਿੱਤਾ ਹੋਇਆ ਵਾ, ਘੋੜਾ ਗੋਰੇ ਕੌਂਕਿਆਂ ਦਿੱਤਾ ਸੀਗਾ ਆਪਾਂ, ਘੋੜੇ ਤੋਂ 10 ਕੁ ਦਿਨ ਹੀ ਹੋਏ ਆ, ਪਰ ਆਪਾਂ ਖਾਲੀ ਹੋਈ ਗਏ ਨੇ ਗੱਭਣ ਖਾਲੀ।
ਠੀਕ ਹੈ ਬਾਈ। ਆਪਾਂ ਖਾਲੀ ਕਹਿ ਕੇ ਦੇ ਰਹੇ ਹਾਂ ਨਾ। ਕੀ ਮਾਰਕਿੰਗ ਮੇਰੇ ਹਿਸਾਬ ਨਾਲ ਮੱਥੇ ਫੁੱਲ ਹੀ ਹੈ ਬਾਈ ਹਨਾ,
ਮੱਥੇ ਫੁੱਲ ਆ ਵਾ, ਚਾਰੇ ਪੈਰ ਕਾਲੇ ਆ, ਊਂ ਕਮੈਤ ਇਹ ਪੁੱਤ
ਚਾਰੇ ਪੈਰ ਕਾਲੇ ਹਨਾ। ਬਾਕੀ ਉਹ ਜਿਹੜੀਆਂ ਹੱਡੀਆਂ ਹੁੱਡੀਆਂ ਦੀ ਬਾਈ ਨਰੋਈ ਆ ਪੂਰੀ ਹਨਾ।
ਮਜ਼ਬੂਤ ਆ ਪੂਰੀ ਘੋੜੀ, ਖੁੱਲੀ ਬਾਡੀ ਦੀ ਆ ਘੋੜੀ, ਬੱਚਾ ਵਧੀਆ ਦੇਣ ਵਾਲੀ ਘੋੜੀ ਆ।
ਹਾਂ, ਇਹਦੀ ਬਾਈ ਏਜ ਊਜ ਫਿਰ ਦੱਸੀ ਹੋਊਗੀ ਹਨਾ ਕਿ
ਇਹ ਮੇਰੇ ਹਿਸਾਬ ਨਾਲ ਵੀਰੇ 9, 8, 9 ਸਾਲ ਤੋਂ ਉੱਤੇ ਹੀ ਆ, ਥੱਲੇ ਨਹੀਂ।
8-9 ਸਾਲ ਦੇ।
ਹਾਂ, 10 ਸਾਲ ਦੀ ਵੀ ਹੋ ਸਕਦੀ ਆ।
ਠੀਕ ਆ ਬਾਈ ਹਨਾ।
ਹਾਂਜੀ,
ਤੇ ਇਹਦੀ ਫਿਰ ਕਹਿੰਦੇ ਕੀ ਡਿਮਾਂਡ ਡਮੂੰਡ ਆ ਬਾਈ, ਜਿਵੇਂ ਹਨਾ ਜਿਸ ਹਿਸਾਬ ਨਾਲ ਖਾਲੀ 1 ਲੱਖ ਦੀ?
ਇਹ ਲੱਖ ਰੁਪਏ ਦੇ ਦਾਂਗੇ। ਹਾਂਜੀ ਹਾਂਜੀ,
ਠੀਕ ਆ ਬਾਈ ਹਨਾ। ਲਓ ਵੀ ਦਰਸ਼ਕ ਵੀਰੇ, ਇਹਦੇ ਚ ਤਾਂ ਹੁਣ ਆਪਾਂ ਕਹਿ ਵੀ ਨਹੀਂ ਸਕਦੇ ਹਨਾ ਮਾਨਤਾ ਹਨਾ, ਕਿਉਂਕਿ ਮਾਰਵਾੜੀ ਆ। ਇਹਦੇ ਬਾਈ ਇਹ ਕੋਈ ਸਾਂਭਣ ਵਾਲਾ ਬੰਦਾ ਲੈ ਗਿਆ ਹਨਾ।
62 ਇੰਚ ਦੀ ਘੋੜੀ ਆ, ਸਾਂਭਣ ਵਾਲਾ ਆਪਣੇ ਕੋਲੇ ਬਾਹਲੀਆਂ, ਮੈਂ ਉਹਨੂੰ ਨੁਕਰਿਆਂ 'ਚ ਹੀ ਰੱਖਣੇ ਸਾਰੇ, ਆਪਾਂ ਨੁਕਰੇ ਬਰੀਡ ਤੇ ਘੋੜੀਆਂ ਲਾਈਆਂ ਵਾ।
ਠੀਕ ਆ ਬਾਈ। ਹਾਂ, ਤੇ ਜੇ ਕੋਈ ਸਾਂਭਣ ਵਾਲਾ ਬੰਦਾ ਲੈ ਜਾਂਦਾ ਤੇ ਚੰਗੇ ਬੱਚਿਆਂ ਦੇ ਲੱਗ ਜੂ ਹਨਾ ਬਾਈ।
ਹਾਂ ਹਾਂ, ਚੰਗੇ ਬੱਚਿਆਂ ਦੇ ਬਹੁਤ ਚੰਗੀ ਘੋੜੀ, ਬੇਲ ਬਹੁਤ ਆ, ਲੰਮੀ ਬਹੁਤ ਆ ਘੋੜੀ, ਸਾਂਭ ਦੀ ਘੋਰ ਆ, ਥੋੜੀ ਗੌਰ ਕਰਨ ਵਾਲੀ ਘੋੜੀ ਦੀ।
ਹਾਂ, ਤੇ ਲਓ ਵੀ ਦਰਸ਼ਕ ਵੀਰ ਹਨਾ, ਜਾਇਜ਼ ਜਿਹੇ ਰੇਟ ਦੀ ਹੈ, ਜਾਣੀ ਕਿ ਜੇ ਕਿਸੇ ਵੀਰ ਨੇ, ਕਿਉਂਕਿ ਚੰਗੇ ਹਨਾ। ਬਾਕੀ ਬਾਈ ਹੁਣੀ ਕਹਿੰਦੇ ਮਲਾਈ ਵੀ ਆ, ਪਰ ਇਸ ਟਾਈਮ ਆਪਾਂ ਖਾਲੀ ਕਹਿ ਕੇ ਦੇਵਾਂਗੇ, ਪਰ ਜੇ ਗੱਭਣ ਹੁੰਦੀ ਹੈ ਤਾਂ ਤੁਹਾਡੀ ਕਿਸਮਤ ਆ ਹਨਾ। ਤੇ ਆਓ ਬਈ ਹਿੰਦੇ ਆਪਾਂ ਉਹਦੇ ਬਾਰੇ ਵੀ ਹਨਾ ਦੱਸ ਦਈਏ। ਤੇ ਦਰਸ਼ਕ ਇਹਦੀ ਬਾਈ ਇਹਦੀ ਕੀ ਡਿਟੇਲ ਆ ਬਾਈ ਇਹਦੀ?
ਹਾਂਜੀ, ਇਹ ਘੋੜੀ ਇਹ ਵੀ ਉਹਦੀ ਜਾਣੀ ਕਿ ਕੋਈ ਘੋੜੇ ਦੀ ਬੱਚੀ ਆ, ਅੰਜੋਦਾਂ ਵਾਲੇ ਦੀ।
ਠੀਕ ਆ ਬਾਈ। ਅੱਛਾ ਵੀ ਇਹ ਦੋਨੇ ਸੇਮ ਭੈਣਾਂ ਵੀ ਹੈ?
ਹਾਂ, ਭੈਣ ਹੀ ਆ ਦੋਨੇ ਸੇਮ। ਇਹ ਵੀ ਜਵਾਂਦਰੂ, ਇੱਕ ਅੱਖ ਹੈ ਨਹੀਂ, ਮਨਾਖੀ ਆ, ਇੱਕ ਅੱਖ ਤੋਂ, ਇੱਕ ਅੱਖ ਵੱਲੋਂ ਮਨਾਖੀ ਆ, ਜਵਾਂਦਰੂ।
ਠੀਕ ਆ ਬਾਈ। ਅੱਛਾ, ਇੱਕ ਅੱਖ ਤੋਂ ਮਨਾਖੀ ਆ। ਹਾਂ ਠੀਕ ਆ ਬਾਈ।
ਬਹੁਤ ਚੰਗੀ ਘੋੜੀ ਆ, ਜਦੋਂ ਦੀ ਆਈ ਆ, ਪਹਿਲੀ ਘੋੜੀ ਆਪਣੀ ਇਹ ਸੀਗੀ।
ਤੇ ਠੀਕ ਆ ਬਾਈ।
ਹਾਂ,
ਬਾਈ ਕਿਵੇਂ ਜਾਣੀ ਕਿ ਮੈਂ ਬੱਚੇ ਬੱਚੇ ਜਿਵੇਂ?
ਇਹ ਦੋ ਸੂਏ ਲਏ ਆ, ਪਹਿਲੇ ਸੂਏ ਨੁਕਰਾ ਵਛੇਰਾ ਸੀਗਾ, ਦੂਜੇ ਸੂਏ ਵਛੇਰੀ ਸੀਗੀ ਨੀਲੀ।
ਠੀਕ ਆ ਬਾਈ,
ਹੁਣ ਆਪਾਂ ਕ੍ਰਾਸ ਨਹੀਂ ਕਰਾਈਗੀ, ਹੁਣ ਖਾਲੀ ਆ, ਅੰਦਰ ਦੀ ਬਿਲਕੁਲ ਸਾਫ਼ ਆ, ਜਿੱਥੋਂ ਮਰਜ਼ੀ ਚੈੱਕ ਕਰਾ ਸਕਦੇ ਆ।
ਠੀਕ ਆ। ਬਾਕੀ ਬਾਈ ਕੰਨ ਕੁੰਨ ਜਿਵੇਂ ਹਨਾ, ਜੇ ਆਪਾਂ ਕਹਦੇ ਕਿ
ਜਦੋਂ ਮੈਂ ਟਰੈਕਟਰ ਕੰਨ ਬੱਚਾ ਇੰਨਾ ਸੋਹਣਾ ਸੁਪਰ ਬੱਚਾ ਲਾਇਆ ਸੀ ਨਾ, ਨੁਕਰਾ ਬੱਚਾ ਲਾਇਆ ਸੀ, ਬਹੁਤ ਜ਼ਿਆਦਾ ਚੰਗਾ ਬੱਚਾ ਸੀ ਨੁਕਰਾ।
ਹਾਂ, ਕਿਉਂਕਿ ਦੱਸਦੀ ਪਈ ਆ ਨਾ ਜਿਵੇਂ ਮਾਰਵਾੜੀ ਕਰੈਕਟਰ ਨੂੰ ਕੰਨ।
ਉਹਦੀ ਫੋਟੋ ਹੈਗੀਆਂ। ਹਾਂਜੀ, ਬਾਡੀ ਬੁੱਡੀ ਬਹੁਤ ਖੁੱਲੀ ਦੀ ਐ, ਘੋੜੀ ਤੋਰੇ ਫੇਰਨ ਨੂੰ ਵੀ ਹੈਗੀ, ਤੁਰਨ ਨੂੰ ਵੀ ਉੱਤੇ ਵੀ ਵਧੀਆ ਪਾਉਂਦੀ ਆ।
ਕਿਵੇਂ ਹੁੰਦੇ ਬਾਈ, ਜਿਵੇਂ ਦੂਜੀਆਂ ਜਿਵੇਂ ਘੋੜੀਆਂ ਨਾ, ਚਲੋ ਉਹ ਤਾਂ ਆਪਣੀ ਆਈ ਵੀ ਆ ਨਾ, ਜਿਵੇਂ ਇਹ ਤਾਂ ਹੁਣ ਆਪਣੇ ਫਾਰਮ ਦੀਆਂ ਸੀ, ਤੋਰੇ ਤਾਰੇ ਨੂੰ ਕਿਵੇਂ ਬਾਈ ਜਿਵੇਂ?
ਤੋਰੇ ਨੂੰ ਉਹ ਵੀ ਆ, ਬਹੁਤ ਸੋਹਣੀ ਤੁਰਦੀ ਆ, 40 ਦੀ ਸਪੀਡ ਤੇ ਉਹ ਚੱਲਦੀ ਆ। ਆ ਵੀ ਬਹੁਤ ਚੰਗਾ ਤੁਰਦੀ ਆ, ਪਰ ਇਹ ਆਪਾਂ ਕੱਢਦੇ ਨਹੀਂ, ਆਪਾਂ ਸਿਰਫ ਘਰੇ ਰੱਖੀ ਦੀ ਆ, ਬਰੀਡਿੰਗ ਵਾਸਤੇ ਰੱਖੀ ਸੀਗੀ।
ਠੀਕ ਆ।
ਹੁਣ ਨੁਕਰੀਆਂ ਲਾ ਲੀਆਂ, ਇਹ ਜ਼ਰੂਰੀ ਨਹੀਂ ਵੇਚਣੀ, ਜੇ ਵਿਕ ਗਈ ਤਾਂ ਠੀਕ ਆ, ਨਹੀਂ ਤਾਂ ਘਰੇ ਖੜੀ ਤਾਂ ਹੈਗੀ ਆ।
ਠੀਕ ਆ ਬਈ, ਇਹ ਇੱਕ ਉਮਰ ਤੇ ਕੀ ਹਾਈਟ ਹੂਈਟ ਬਾਰੇ ਦੱਸ ਦਿਓ ਹਨਾ। ਕਿੰਨੀ?
ਇਹ ਚਾਰ ਦੰਦ ਹੋਈ ਆ ਵੀਰੇ।
ਚਾਰ ਦੰਦ ਹੈ।
ਹਾਂ।
ਫਿਰ ਤਾਂ ਨਵੀਂ ਹੋਈ ਆਣਾ ਬਾਈ।
ਨਵੀਂ ਨਵੀਂ ਨਵੀਂ, ਚਾਰ ਦੰਦ ਹਜੇ ਹੁਣੀ ਹੋਈ ਆ।
ਠੀਕ ਆ ਬਾਈ। ਤੇ ਬਾਈ ਕਿੰਨੀ ਹਾਈਟ? ਹਾਈਟ ਤਾਂ ਮੇਰੇ ਹਿਸਾਬ ਸੇਮ ਹੀ ਹੋਊ ਉਹਨਾਂ ਦੀ ਹਨਾ?
ਹਾਈਟ ਉਹਦੇ ਨਾਲੋਂ ਥੋੜੀ ਉੱਚੀ ਹੋਊਗੀ।
ਠੀਕ ਆ ਬਾਈ।
ਇਹ 60 ਥੋੜੀ ਟੱਪਦੀ ਹੋਊਗੀ, 61 ਟੱਪਦੀ ਆ।
ਠੀਕ ਆ ਬਾਈ।
ਹਾਂ।
ਬਾਈ ਜਿਵੇਂ ਆਪਾਂ ਵੈਸੇ ਗੱਲ ਕਰਦੇ ਬਾਈ ਹਨਾ, ਕਈ ਵਾਰੀ ਬੰਦੇ ਨੇ ਦੂਰ ਤੋਂ ਆਉਣਾ ਹੁੰਦਾ, ਜਿਹੜੀ ਚੀਜ਼ ਆਪਾਂ ਬੋਲੀ ਆ ਨਾ, ਜਿਵੇਂ ਹਾਈਟ ਹੂਈਟ ਬਾਰੇ ਓਕੇ ਹੋਊਗਾ ਨਾ ਕੰਮ?
ਓਕੇ ਵੀਰੇ, ਨਹੀਂ ਘੱਟ ਲੱਗ, ਆਪਾਂ ਵੱਧ ਨਹੀਂ ਬੋਲਦੇ।
ਠੀਕ ਆ ਬਾਈ। ਆ ਹੁਣ ਕਈ ਵਾਰੀ ਬੰਦਾ ਦੂਰੋਂ ਆ ਜਾਂਦਾ ਹਨਾ, ਅਗਲਾ ਕਹਿੰਦਾ ਯਾਰ ਆਪਾਂ ਇੰਨੀ ਦੂਰ ਗਏ ਵੀ ਆ ਹਨਾ, ਤੇ ਜਾਨਵਰ ਘਟ ਜੇ ਤਾਂ ਫਿਰ ਉਹ ਵਧੀਆ ਨਹੀਂ ਲੱਗਦਾ ਹਨਾ।
ਨਹੀਂ ਨਹੀਂ ਵੀਰੇ, ਪੂਰੀ ਮਿਣ ਕੇ ਹਾਈਟ।
ਠੀਕ ਆ ਬਾਈ। ਇਹਦੇ ਕੀ ਇਹਦੀ ਡਿਮਾਂਡ ਡਮੂੰਡ ਬਾਈ ਕਰਦੇ ਆ ਇਹਦੀ ਬਾਈ ਇਹ?
ਇਹਦੀ ਵੀਰੇ 2 ਲੱਖ ਰੁਪਈਆ।
2 ਲੱਖ ਬਾਈ। ਇਹ ਇਸ ਟਾਈਮ ਦਰਸ਼ਕ ਵੀਰੋ ਮੌਕੇ ਦੀ ਹਨਾ ਖਾਲੀ ਆ, ਤੇ ਬਾਕੀ ਜਿਵੇਂ ਅੰਦਰ ਅੰਦਰ ਦੀ ਸਾਫ ਆ ਬਾਈ ਫਿਰ?
ਅੰਦਰ ਦੀ ਫੁੱਲ ਸਾਫ, ਫੁੱਲ ਗਾਰੰਟੀ।
ਠੀਕ ਆ ਬਾਈ।
ਮਰਜੀ ਕੋਚਰ ਦੇ ਲਿਆ ਕੇ ਚੈੱਕ ਕਰਾ ਸਕਦੇ ਆ, ਚੈੱਕ ਕਰਾ ਕੇ ਫਿਰ।
ਉਹ ਬਈ ਬੰਦਾ ਜੇ ਕੋਈ ਖਰੀਦਦਾ, ਉਹ ਆਪਦੇ ਡਾਕਟਰ ਲਿਆ ਕੇ ਹਨਾ ਆਪਦੀ ਤਸੱਲੀ ਕਰ ਲਵੇ ਹਨਾ।
ਆਪਣੇ ਜਗਰਾਵਾਂ ਹੈਗਾ ਕੋਚਰ।
ਹਾਂਜੀ ਬਾਈ। ਹਿੰਦੇ ਵੀਰੇ ਇੱਕ ਵਾਰੀ ਲੋਕੇਸ਼ਨ ਬੋਲ ਕੇ ਹਨਾ, ਕੰਟੈਕਟ ਨੰਬਰ ਬੋਲ ਦਿਓ ਤੁਹਾਡੇ ਨਾਲ।
ਲੋਕੇਸ਼ਨ ਆਪਣਾ ਪਿੰਡ ਗਾਲੋ ਕਲਾਂ ਤੇ ਫੋਨ ਨੰਬਰ 9809906600।
ਠੀਕ ਆ ਬਾਈ। ਤੇ ਕਿਸੇ ਵੀ ਵੀਰ ਨੇ ਹਨਾ ਤਿੰਨਾਂ ਘੋੜੀਆਂ ਬਾਰੇ ਹਨਾ ਕੋਈ ਵੀ ਜਾਣਕਾਰੀ ਲੈਣੀ ਆ ਤੇ ਬਾਈ ਦੇ ਨੰਬਰ ਤੇ ਸੰਪਰਕ ਕਰ ਲਿਓ। ਜਿਵੇਂ ਨੁਕਰਾ ਵਛੇਰਾ ਵੀ ਕਈ ਵਾਰੀ ਕੋਈ ਬੰਦੇ ਨੇ ਸਾਹਣ ਬਣਾਉਣਾ ਹੁੰਦਾ ਚੰਗਾ। ਇਹ ਬਾਈ ਅਰਜਨ ਰੌਲੀ ਵਾਲੇ ਦਾ ਪੁੱਤ ਆ ਗਿਆ ਹਨਾ ਇਹ?
ਅਰਜਨ ਰੌਲੀ ਵਾਲਾ ਪੁੱਤ।
ਹਾਂ, ਬਾਦਲ ਘੋੜੇ ਦਾ ਜਾਣੀ ਕਿ ਬੱਚਾ ਇਹ। ਤੇ ਬਾਕੀ ਬਾਈ ਦੇ ਜਾਨਵਰ ਕਿਵੇਂ ਲੱਗੇ ਹਨਾ, ਜਿਵੇਂ ਬਾਈ ਨੇ ਨੁਕਰੀਆਂ ਘੋੜੀਆਂ ਬਾਈ ਦੀਆਂ ਬਰੀਡਿੰਗ ਤੇ ਲਾਈਆਂ ਵੀ ਹਨਾ, ਇਹਦੇ ਉਹਨਾਂ ਬਾਰੇ ਵੀ ਮਾੜਾ ਜਿਹਾ ਦੱਸ ਦਈਏ ਬਾਈ ਹਨਾ ਦਰਸ਼ਕਾਂ ਨੂੰ ਕੀ ਕੀ ਡਿਟੇਲ ਆ ਉਹਨਾਂ ਦੀ। ਜਿਵੇਂ ਪਹਿਲਾਂ ਇੱਕ ਨੰਬਰ 'ਤੇ ਖੜੀ ਹੈ ਜਿਵੇਂ ਉਹ।
ਆਹ ਨੁਕਰੀ ਅਰਜਨ ਰੌਲੀ ਵਾਲੇ ਦੀ ਆ।
ਠੀਕ ਆ ਬਾਈ।
ਇਹ 63 ਇੰਚ ਦੀ ਵਛੇਰੀ ਆ।
ਠੀਕ ਆ ਬਾਈ।
ਦੰਦ ਇਹ ਲੱਗੀ ਆ।
ਠੀਕ ਆ ਬਾਈ।
ਇਹ ਆਪਣੀ ਗੱਭਣੀ ਆ।
ਠੀਕ ਹੈ ਜੀ।
ਇਹ 63 ਇੰਚ ਦੀ ਵਛੇਰੀ ਆ।
ਠੀਕ ਆ ਬਾਈ।
ਦੰਦ ਇਹ ਲੱਗੀ ਆ।
ਠੀਕ ਆ ਬਾਈ।
ਇਹ ਆਪਣੀ ਗੱਭਣੀ ਆ।
ਠੀਕ ਆ ਵੀਰੇ।
ਹਾਂਜੀ।
ਇਹ ਜਿਵੇਂ ਜਾਣੀ ਕਿ ਬਾਈ ਆਪਾਂ ਮਾੜਾ ਖੋਲਿਓ, ਉਹ ਕਰਦੀ ਆ ਤੇ ਲਓ ਵੀ ਦਰਸ਼ਕ ਵੀਰੋ।
ਥੋੜੀ ਹੁਣ ਥੋੜੀ ਹੱਥ ਨਹੀਂ ਲਾਉਣ ਦੇਣਾ।
ਹਾਂ, ਗੱਭਣ ਕਰਕੇ ਕਰਦੀ ਆ ਹਨਾ। ਤੇ ਠੀਕ ਆ। ਇਹ ਬਾਈ ਦੇ ਹਨਾ ਜਾਨਵਰ ਜਿਹੜੇ ਬਰੀਡਿੰਗ ਤੇ ਲਾਏ ਵੇ ਆ, ਇਹਨਾਂ ਵਾਸਤੇ ਕੋਈ ਹਨਾ ਸੇਲ ਵਾਲੇ ਆ ਨਹੀਂ। ਤੇ ਆ ਇਹਨਾਂ ਬਾਰੇ ਬਾਈ ਜਿਵੇਂ ਆਹ ਜਿਵੇਂ ਘੋੜੀਆਂ ਹਨਾ ਇਹ।
ਇਹ ਘੋੜੀ ਜਿਹੜੀ ਮਗਰ ਵਛੇਰੀ ਆ।
ਠੀਕ ਹੈ ਜੀ।
ਇਹ ਹੈਗੀ ਆਪਣੇ ਘੋਲੀਏ ਜੌਣਾ ਟੂ ਨਹੀਂ ਘੋੜਾ?
ਠੀਕ ਹੈ ਵੀਰੇ।
ਉਹਦੀ ਵਛੇਰੀ ਆ।
ਠੀਕ ਹੈ ਬਾਈ।
ਗਾਂ ਇਹ ਗੱਭਣ ਆ।
ਠੀਕ ਹੈ ਬਾਈ।
4.5 ਮਹੀਨੇ ਦੀ ਵਛੇਰੀ ਆ, 4 ਕੁ ਮਹੀਨਿਆਂ ਦੀ ਘੋੜੀ ਗੱਭਣ ਆ।
ਫਿਰ ਗੱਭਣ ਆ ਹਨਾ ਬਾਈ।
ਹਾਂਜੀ।
ਤੇ ਦਰਸ਼ਕ ਵੀਰੋ ਹਨਾ, ਤੇ ਇੱਕ ਬਾਈ ਹੋਰ ਰਹਿ ਗਈ, ਉਹ ਘੋੜੀ ਆਪਣੀ, ਉਹਦੀ ਕੀ ਡਿਟੇਲ ਆ ਉਹਦੀ?
ਉਹ ਵੀ ਇੱਕੋ ਘੋੜੇ ਦੋਨੇ ਗੱਭਣ ਆ।
ਠੀਕ ਆ ਬਾਈ।
ਇਹ ਵੀ ਉਹ ਤੋਂ ਹੀ ਆ।
ਠੀਕ ਆ ਬਾਈ। ਤੇ ਕਿਸੇ ਵੀ ਵੀਰ ਨੇ ਹਨਾ ਕੋਈ ਵੀ ਜਾਣਕਾਰੀ ਲੈਣੀ ਹੈ ਹਨਾ, ਬਾਈ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਤੇ ਬਾਕੀ ਬਾਈ ਦੇ ਜਾਨਵਰ ਕਿਵੇਂ ਲੱਗੇ ਹਨਾ, ਕਮੈਂਟ ਜ਼ਰੂਰ ਕਰਕੇ ਦੱਸਿਓ, ਕਿਉਂਕਿ ਜੇ ਕੋਈ ਹਰੇਕ ਵੀਰ ਕਈ ਵਾਰੀ ਸਾਨੂੰ ਕਾਲ ਕਰਦਾ ਹੁੰਦਾ ਬਾਈ ਚੰਗੇ ਬੱਚੇ ਦੇਣ ਵਾਲੀ ਗੱਭਣ ਘੋੜੀ ਚਾਹੀਦੀ ਹੈ, ਤਾਂ ਮੈਂ ਉਹ ਵੀਰ ਨੂੰ ਸਲਾਹ ਦਊਂਗਾ, ਕਿਉਂਕਿ ਐਡੇ ਕੱਦ ਵਾਲੀ ਤੇ ਚੰਗੇ ਬੱਚੇ ਸੂਣ ਵਾਲੀ ਘੋੜੀ ਆ। ਤੇ ਵੀਰ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਫਾਰਮ ਤੇ। ਕਿਸੇ ਵੀ ਵੀਰ ਨੇ ਆਪਣੇ ਜਿਹੜੇ ਸੇਲ ਵਾਲੇ ਜਾਨਵਰਾਂ ਦੀ ਜਾਂ ਕੋਈ ਵੀ ਵੀਡੀਓ ਆਪਣੇ ਕੋਲੋਂ ਬਣਵਾਉਣੀ ਆ ਤਾਂ ਆਪਣੇ ਪੇਜ ਵਾਲੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ।